ਨੁਕਸਾਨਦੇਹ ਹੈ। ਸੁਨੀਲ ਜਾਖੜ ਦਾ ਇਹ ਕਹਿਣਾ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਪੰਜਾਬ ਦੇ ਲਈ ਨੁਕਸਾਨਦੇਹ ਹੈ। ਐਮਐਸਪੀ ਗਰੰਟੀ ਆਮਦਨ ਵਧਾਉਣ ਦੀ ਗਰੰਟੀ ਨਹੀਂ ਹੈ। ਐਮਐਸਪੀ ਗਰੰਟੀ ਪੰਜਾਬ ਦੇ ਕਿਸਾਨੀ ਸੰਕਟ ਦਾ ਕੋਈ ਵੀ ਹੱਲ ਨਹੀਂ ਹੈ। ਕੌਮੀ ਪੱਧਰ ਤੇ ਐਮਐਸਪੀ ਲਾਗੂ ਹੋਣ ਤੇ ਪੰਜਾਬ ਦੇ ਕਿਸਾਨਾਂ ਨੂੰ ਵਿਸ਼ੇਸ਼ ਲਾਭ ਗਵਾਉਣਾ ਪਵੇਗਾ। ਸੁਨੀਲ ਜਾਖੜ ਨੇ ਇਹ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵੀ ਹੋਰ ਸੂਬਿਆਂ ਵਾਂਗ ਕੇਂਦਰ ਦੇ ਪ੍ਰਤੀ ਏਕੜ ਖਰੀਦ ਦੇ ਨਿਯਮ ਦੇ ਅਧੀਨ ਆ ਜਾਵੇਗਾ। ਇਹ ਮੰਗ ਪੰਜਾਬ ਦੇ ਸੰਦਰਭ ਦੇ ਵਿੱਚ ਇਲਾਜ ਦੇ ਬਿਮਾਰੀ ਨਾਲੋਂ ਵੀ ਬਦਤਰ ਹੋਣ ਦਾ ਮਾਮਲਾ ਬਣ ਸਕਦੀ ਹੈ। ਕਿਸਾਨਾਂ ਦੀਆਂ ਮੰਗਾਂ ਤੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਉਣ ਦੀ ਵੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਜਾਖੜ ਨੇ ਮਰਨ ਵਰਤੇ ਬੈਠੇ ਡੱਲੇਵਾਲ ਦੀ ਲਗਾਤਾਰ ਵਿਗੜ ਰਹੀ ਸਿਹਤ ਤੇ ਵੀ ਚਿੰਤਾ ਜਤਾਈ ਹੈ। ਨਾਲ ਹੀ ਉਹਨਾਂ ਕਿਸਾਨ ਜਥੇਬੰਦੀਆਂ ਤੇ ਵੀ ਸਵਾਲ ਖੜੇ ਕਰ ਦਿੱਤੇ, ਜੋ ਕਿ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦਾ ਹਿੱਸਾ ਬਣੇ ਸੀ, ਪਰ ਐਤਕੀ ਸ਼ੰਭੂ ਅਤੇ ਖਨੌਰੀ ਬਾਰਡਰ ਮੋਰਚੇ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ। ਨਾਲ ਹੀ ਜਾਖੜ ਨੇ ਕੇਂਦਰੀ ਖੇਤੀ ਮੰਡੀਕਰਨ ਦਾ ਖਰੜਾ ਰੱਦ ਕਰਨ ਤੇ ਪੰਜਾਬ ਸਰਕਾਰ ਤੇ ਵੀ ਸਵਾਲ ਚੁੱਕੇ ਨੇ ਤੇ ਕਿਹਾ ਕਿ ਜੇ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਖਰੜੇ ਨੂੰ ਰੱਦ ਕਰ ਚੁੱਕੀ ਹੈ ਤਾਂ ਫਿਰ ਆਪਣੀ ਖੇਤੀ ਅਤੇ ਮੰਡੀ ਨੀਤੀ ਦਾ ਖਰੜਾ ਤਿਆਰ ਕਿਉਂ ਨਹੀਂ ਕਰ ਰਹੀ, ਜਦਕਿ ਖੇਤੀ ਸੂਬੇ ਦਾ ਵਿਸ਼ਾ ਹੈ। ਦੱਸ ਦਈਏ ਕਿ ਸੁਨੀਲ ਜਾਖੜ ਨੇ ਇਹ ਬਿਆਨ ਇੱਕ ਅਖਬਾਰ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਦਿੱਤਾ ਹੈ, ਕਿਉਂਕਿ ਲਗਾਤਾਰ ਕਿਸਾਨਾਂ ਦੀ ਗੱਲ ਕਰੀਏ ਤਾਂ ਮੰਗ ਕੀਤੀ ਜਾ ਰਹੀ ਹੈ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ। ਇਸ ਦੇ ਵਿਚਾਲੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਤਾਂ ਸਾਡੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜੁੜ ਚੁੱਕੇ ਨੇ। ਪੰਧੇਰ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਪੰਧੇਰ ਸਾਹਿਬ, ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਜੋ ਤੁਹਾਡੇ ਵੱਲੋਂ ਲਗਾਤਾਰ ਐਮਐਸਪੀ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਸੁਨੀਲ ਜਾਖੜ ਦਾ ਬਿਲਕੁਲ ਵੱਖਰਾ ਤਰਕ ਹੈ। ਉਹਨਾਂ ਦਾ ਕਹਿਣਾ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਪੰਜਾਬ ਦੇ ਲਈ ਨੁਕਸਾਨਦੇਹ ਹੈ। ਐਮਐਸਪੀ ਗਰੰਟੀ ਆਮਦਨ ਵਧਾਉਣ ਦੀ ਗਰੰਟੀ ਨਹੀਂ, ਐਮਐਸਪੀ ਗਰੰਟੀ ਪੰਜਾਬ ਦੇ ਕਿਸਾਨੀ ਸੰਕਟ ਦਾ ਕੋਈ ਹੱਲ ਨਹੀਂ ਹੈ। ਤੁਹਾਡਾ ਇਸ ਤੇ ਰਿਐਕਸ਼ਨ?
ਹਾਂ ਦੇਖੋ, ਇੱਕ ਤਾਂ ਤੁਹਾਡੀ ਆਵਾਜ਼ ਘੱਟ ਆ ਰਹੀ ਹੈ, ਤੁਹਾਡੀ ਆਵਾਜ਼ ਵਧਾ ਲਓ। ਦੂਸਰੀ ਬੇਨਤੀ ਇਹ ਆ
ਹੂੰ
ਕਿ ਮੈਂ ਤਾਂ ਤੁਹਾਡੇ ਥਰੂ ਸੁਣਿਆ ਹੈਗਾ, ਜੇ ਮੈਂ ਦੇਖਦਾ ਬਿਆਨ ਇਹਦਾ।
ਜੀ।
ਦੂਸਰੀ ਬੇਨਤੀ ਆ ਵੀ ਦੇਖੋ, ਜਾਖੜ ਸਾਹਿਬ ਪਹਿਲੋਂ ਅਸਤੀਫਾ ਦੇ ਗਏ
ਹੂੰ
ਪਾਰਟੀ ਪ੍ਰਧਾਨਗੀ ਤੋਂ, ਫਿਰ ਜਾਖੜ ਸਾਹਿਬ ਇਹ ਕਹਿੰਦੇ ਵੀ ਜਿਹੜੇ ਢੰਗ ਨਾਲ ਤੁਸੀਂ ਚੱਲ ਰਹੇ ਹੋ ਇਹ ਲੋਕਾਂ ਦੇ ਮਨ ਜਿੱਤੇ ਨਹੀਂ ਜਾਣੇ ਹੈਗੇ। ਹੁਣ ਨਾਗਪੁਰ ਨੇ ਬਾਂਹ ਮਰੋੜੀ ਹੈਗੀ ਆ, ਉਸ ਬਾਂਹ ਮਰੋੜ ਦੇ ਵਿੱਚੋਂ ਉਹਨਾਂ ਦਾ ਬਿਆਨ ਆਇਆ ਹੈਗਾ।
ਹੂੰ
ਸਵਾਲ ਇਹ ਹੈਗਾ ਵੀ ਤੁਹਾਡੀ ਸਰਕਾਰ ਕੋ ਆਮਦਨ ਕਿਸਾਨਾਂ ਦੀ ਵਧਣ ਦੀ ਆਸ ਤਾਂ ਕੋਈ ਨਹੀਂ ਕਰ ਰਿਹਾ ਭਾਜਪਾ ਕੋਲੇ।
ਹੂੰ
ਜਿਹੜੀ ਉੱਨੀ ਸੌ ਸਤਾਹਠ ਦੇ ਵਿੱਚੋਂ ਐਮਐਸਪੀ ਮਿਲ ਰਹੀ ਆ, ਨਵਾਂ ਜਿਹੜਾ ਮੰਡੀਕਰਨ ਨੀਤੀ ਖਰੜਾ ਵਾ ਦੋ ਹਜ਼ਾਰ ਚੌਵੀ, ਉਹਨੇ ਉਹ ਉਹ ਜਿਹੜੀ ਐਮਐਸਪੀ ਮਿਲ ਰਹੀ ਆ ਉਹਨੂੰ ਵੀ ਸੱਟ ਮਾਰਨੀ ਹੈਗੀ ਆ।
ਜੀ।
ਔਰ ਦੇਸ਼ ਦਾ ਕਿਸਾਨ ਚਾਹੁੰਦਾ ਵੀ ਜਿਹੜੀਆਂ ਫਸਲਾਂ ਤੇ ਤੁਸੀਂ ਐਲਾਨ ਕਰਦੇ ਹੋ ਉੱਤੇ ਖਰੀਦ ਦੀ ਗਰੰਟੀ ਦੇ ਦਿਓ। ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ, ਔਰ ਜਿਹੜੀਆਂ ਗੱਲਾਂ ਅੱਜ ਨਹੀਂ ਹੈ, ਇਹ ਪਹਿਲੇ ਦਿਨ ਤੋਂ, ਚਲੋ ਕਿਤੇ ਇੱਥੇ ਜਾਖੜ ਸਾਹਿਬ ਆਉਣ, ਤੁਹਾਡੇ ਚੈਨਲ ਤੇ ਚਰਚਾ ਹੋਵੇ।
ਹੂੰ
ਅਸੀਂ ਤਾਂ ਪਿਛਲੀ ਵਾਰ ਵੀ ਗਏ ਸੀਗੇ ਵੀ ਆ ਜਾਓ ਚੰਡੀਗੜ੍ਹ ਬਹਿ ਲਈਏ, ਤੁਸੀਂ ਆਪਣੇ ਤਰਕ ਦਿਓ, ਅਸੀਂ ਆਪਣੇ ਤਰਕ ਦੇਵਾਂਗੇ।
ਹੂੰ ਹੂੰ
ਉਦੋਂ ਇਹ ਸੀ ਵੀ ਪੈਸਾ ਬਹੁਤ ਲੱਗਦਾ, ਨਹੀਂ ਆਏ ਜਾਖੜ ਸਾਹਿਬ।
ਹੂੰ
ਜਿਹੜੇ ਲੋਕ ਇਹ ਕਹਿੰਦੇ ਆ ਵੀ ਪੰਜਾਬ ਹਰਿਆਣੇ ਦਾ ਜਿਹੜਾ ਕੋਟਾ ਵਾ ਐਮਐਸਪੀ ਵਾਲਾ,
ਜੀ,
ਜੇ ਸਾਰੇ ਖਰੀਦ ਹੋਣ ਡੈ ਪਈ ਤਾਂ ਕੋਟਾ ਘਟ ਜੂਗਾ, ਜਿਹੜਾ ਤਰਕ ਦਿੰਦੇ ਨੇ।
ਹਾਂ ਹਾਂ ਬਿਲਕੁਲ, ਸੁਨੀਲ ਜਾਖੜ ਨੇ ਇਸ ਗੱਲ ਦਾ ਜ਼ਿਕਰ ਕੀਤਾ। ਮੈਂ ਇੱਕ ਵਾਰ ਉਹ ਉਹਨਾਂ ਸ਼ਬਦਾਂ ਦਾ ਵੀ ਜ਼ਿਕਰ ਕਰ ਦਿੰਦਾ। ਸੁਨੀਲ ਜਾਖੜ ਦਾ ਇਹ ਤਰਕ ਹੈ ਕਿ ਕੌਮੀ ਪੱਧਰ ਤੇ ਐਮਐਸਪੀ ਲਾਗੂ ਹੋਣ ਤੇ ਪੰਜਾਬ ਦੇ ਕਿਸਾਨਾਂ ਨੂੰ ਜੋ ਕਿ ਵਿਸ਼ੇਸ਼ ਲਾਭ ਗਵਾਉਣਾ ਪਵੇਗਾ, ਪੰਜਾਬ ਵੀ ਹੋਰ ਸੂਬਿਆਂ ਵਾਂਗ ਕੇਂਦਰ ਦੇ ਪ੍ਰਤੀ ਏਕੜ ਖਰੀਦ ਦੇ ਨਿਯਮ ਦੇ ਅਧੀਨ ਆ ਜਾਵੇਗਾ।
ਹਾਂ ਦੇਖੋ, ਮੈਂ ਉਹੀ ਤਰਕ ਦੇਣਾ, ਦੇਸ਼ ਦੀ ਪਾਰਲੀਮੈਂਟ ਜਦੋਂ ਕਾਨੂੰਨ ਬਣਾ ਦਊਗੀ ਐਮਐਸਪੀ ਲੀਗਲ ਗਰੰਟੀ ਕਾਨੂੰਨ, ਉਹ ਦੇਸ਼ ਉਹਦੇ ਕਾਨੂੰਨ ਦੇ ਅੰਦਰ ਆਊਗਾ।
ਹੂੰ ਜੀ।
ਜਿੰਨੀ ਫਸਲ ਪੈਦਾ ਹੋਊਗੀ, ਖਰੀਦ ਦਾ ਗਰੰਟੀ ਦਾ ਕਾਨੂੰਨ ਕਾਹਦਾ ਹੋਇਆ ਜਦੋਂ ਖਰੀਦ ਹੀ ਨਹੀਂ ਹੋਣੀ? ਇੱਕ ਤਾਂ ਉਹਨਾਂ ਉਹਨਾਂ ਦਾ ਇਸ ਗੱਲ ਤੇ ਬਿਆਨ ਵਾਜਬ ਨਹੀਂ ਹੈ।
ਹੂੰ
ਦੂਸਰਾ, ਅੱਜ ਵੀ ਭਾਰਤ ਦੇ ਅੰਦਰ ਜਿੰਨੀ ਅਸੀਂ ਖੇਤੀ ਉਪਜ ਪੈਦਾ ਕਰ ਰਹੇ, ਚਾਹੇ ਕਿਸੇ ਕਿਸਮ ਦੀ ਹੋਵੇ, ਉਹ ਖਰੀਦੀ ਜਾ ਰਹੀ ਆ, ਉਹ 'ਚ ਕੋਈ ਰੌਲਾ ਵੀ ਵਿਕਦੀ ਨਹੀਂ ਹੈ।
ਜੀ
ਸਵਾਲ ਹੈ ਉਹ ਵਿਕਦੀ ਕੌਡੀਆਂ ਦੇ ਭਾਅ ਆ, ਐਮਐਸਪੀ ਤੇ ਨਹੀਂ ਵਿਕਦੀ ਹੈਗੀ ਜੋ ਤੈਅ ਹੁੰਦੀ ਆ। ਇਹਦਾ ਮਤਲਬ ਗੁੰਜਾਇਸ਼ ਆ ਖਰੀਦ, ਲੋਕਾਂ ਨੂੰ ਲੋੜ ਆ, ਪ੍ਰਾਈਵੇਟ ਵਪਾਰੀ ਖਰੀਦ ਕੇ ਉਹਦਾ ਲਾਹਾ ਲੈਂਦਾ ਹੈਗਾ।
ਹੂੰ
ਹੁਣ ਇਹ ਦਾਅਵਾ ਕਰਦੇ ਸੀ ਅੱਜ ਪੰਜਾਬ ਦੇ ਵਿੱਚ ਸਧਾਰਨ ਚੱਕੀਆਂ ਤੋਂ ਚਾਲੀ ਰੁਪਈਆ ਆਟਾ ਕਿਉਂ ਵਿਕ ਰਿਹਾ, ਤੇਈ ਅਸੀਂ ਦਿੱਤਾ।
ਜੀ।
ਔਰ ਅੱਜ ਅੱਜ ਕੇਂਦਰ ਕੇਂਦਰੀ ਪੂਲ ਦੇ ਵਿੱਚੋਂ ਜਿੰਨੀ ਮੰਗ ਆ ਮੰਡੀ 'ਚ, ਅੱਜ ਬਾਜ਼ਾਰ ਦੇ ਵਿੱਚ, ਉਹ ਕੇਂਦਰੀ ਪੂਲ ਦੇ ਵਿੱਚੋਂ ਕਣਕ ਨਹੀਂ ਦਿੱਤੀ ਜਾ ਰਹੀ, ਮੰਗ ਜ਼ਿਆਦਾ ਵਾ, ਘੱਟ ਦਿੱਤੀ ਜਾ ਰਹੀ ਹੈ।
ਹੂੰ ਹੂੰ
ਤਾਂ ਮਤਲਬ ਖੇਤੀ ਉਪਜਾਂ ਦੀ ਮੰਗ ਬਹੁਤ ਜ਼ਿਆਦਾ ਵਾ, ਇਹ ਨਹੀਂ ਹੈ ਵੀ ਨਹੀਂ। ਤੋ ਜਾਖੜ ਸਾਹਿਬ, ਦੂਸਰਾ ਸਾਡੀ ਬੇਨਤੀ, ਜੇ ਇਹ ਦੋ ਫਸਲਾਂ ਅਸੀਂ ਕਣਕ ਝੋਨੇ ਦੇ ਚੱਕਰ ਚੋਂ ਨਿਕਲਣਾ ਚਾਹੁੰਦੇ, ਹਰ ਇੱਕ ਖੇਤੀ ਮਾਹਰ ਉਹ ਕਹਿੰਦਾ ਵੀ ਡਿਵਰਸੀਫਿਕੇਸ਼ਨ ਯਾਨੀ ਬਦਲਵੀਂ ਖੇਤੀ ਹੋਣੀ ਚਾਹੀਦੀ ਆ।
ਹੂੰ ਜੀ।
ਜਾਖੜ ਸਾਹਿਬ, ਜੇ ਮਾੜਾ ਮੋਟਾ ਸਮਝ ਆਵੇ, ਸਾਡਾ ਤੇ ਪਾਣੀ ਥੱਲੇ ਚਲਾ ਗਿਆ।
ਹੂੰ
ਅਸੀਂ ਜੇ ਤੁਸੀਂ ਮੂੰਗੀ ਦਾ ਪਚਾਸੀ ਰੁਪਏ ਦੇ ਦਿਓ, ਅਸੀਂ ਮੂੰਗੀ ਲਾ ਲਾਂਗੇ।
ਹੂੰ
ਮੱਕੀ ਦਾ ਰੇਟ ਵਧੀਆ ਦੇ, ਅਸੀਂ ਮੱਕੀ ਲਾ ਲਾਂਗੇ, ਤੋਰੀਆ ਸਰੋਂ ਲਾ ਲਾਂਗੇ। ਸਾਡੇ ਕੋਲ ਪੰਜਾਬ ਕੋਲ ਤਾਂ ਪਹਿਲੋਂ ਬਦਲ ਸੀ, ਜਦੋਂ ਹਰੇ ਇਨਕਲਾਬ ਤੋਂ ਪਹਿਲੋਂ ਅਸੀਂ ਇਹੀ ਫਸਲਾਂ ਬੀਜਦੇ ਸੀ, ਅਸੀਂ ਝੋਨਾ ਨਹੀਂ ਸੀ ਲਾਉਂਦੇ ਹੁੰਦੇ।
ਇਸ ਕਰਕੇ ਜਾਖੜ ਸਾਹਿਬ ਦਾ ਤਰਕ ਗੈਰ ਵਾਜਬ ਆ ਔਰ ਚੱਲ ਰਹੇ ਅੰਦੋਲਨ ਨੂੰ ਡੀਰੇਲ
ਨਹੀਂ, ਪਰ ਪੰਧੇਰ ਸਾਹਿਬ, ਇਹ ਵੀ ਸਮਝਣ ਵਾਲੀ ਗੱਲ ਹੈ ਕਿ ਜੇਕਰ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਬਿਆਨ ਦੇ ਰਹੇ ਨੇ, ਕਿਉਂਕਿ ਇਹ ਬਿਆਨ ਉਸ ਵੇਲੇ ਆਇਆ ਜਦੋਂ ਕਿ ਲਗਾਤਾਰ ਕੇਂਦਰੀ ਮੰਤਰੀਆਂ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ, ਪਰ ਇਹ ਵੀ ਫਿਰ ਸਮਝਿਆ ਜਾ ਸਕਦਾ ਹੈ ਕਿ ਜੋ ਤਰਕ ਸੁਨੀਲ ਜਾਖੜ ਦਾ ਕਿਤੇ ਨਾ ਕਿਤੇ ਉਹੀ ਤਰਕ ਜੋ ਕੇਂਦਰ ਸਰਕਾਰ ਦਾ ਉਹੀ ਦੱਸਣ ਦੀ ਇਹ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਤੁਸੀਂ ਲਗਾਤਾਰ ਐਮਐਸਪੀ ਕਾਨੂੰਨੀ ਗਰੰਟੀ ਦੀ ਮੰਗ ਕਰ ਰਹੇ ਹੋ ਆ, ਪਰ ਜੋ ਇਹ ਤਰਕ ਹੈ ਉਹਨਾਂ ਦੋਵਾਂ ਤਰਕਾਂ ਦੇ ਵਿਚਕਾਰ ਗੈਪ ਕਾਫੀ ਵੱਡਾ ਹੈ। ਆ ਫਿਰ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਗੱਲਬਾਤ ਉਸ ਪਾਸੇ ਵਧੇਗੀ, ਤੁਰੇਗੀ?
ਤੇ ਦੇਖੋ, ਮੈਂ ਕਹਿੰਦਾ, ਮੈਂ ਤਾਂ ਸਪਸ਼ਟ, ਉਹ ਕਾਨੂੰਨ ਹੀ ਕਾਹਦਾ?
ਹੂੰ
ਇੱਕ ਬੰਨੇ ਅਸੀਂ ਕਾਨੂੰਨ ਕਹਿੰਦੇ ਵੀ ਆਹ ਕਾਨੂੰਨ ਬਣ ਗਿਆ, ਉਹ ਕਾਨੂੰਨ ਕਾਹਦਾ? ਖਰੀਦ ਦੀ ਗਰੰਟੀ ਦਾ, ਖਰੀਦ ਗਰੰਟੀ, ਉਦੋਂ ਬਾਅਦ ਖਰੀਦ ਕਿਉਂ ਨਹੀਂ ਹੋਊਗੀ? ਇੱਕ ਤਾਂ ਇਹ ਸਵਾਲ ਆ।
ਹੂੰ
ਇੱਕ ਹੈ ਵੀ ਸਾਡੇ ਕੋਲ ਤਾਂ ਦੂਜੀਆਂ ਫਸਲਾਂ, ਅਸੀਂ ਤੇ ਬਹੁਤ ਸਾਰੀਆਂ ਫਸਲਾਂ ਹੋਰ ਬੀਜਦੇ ਆ ਜਿਹੜੀਆਂ ਅਸੀਂ ਲਾ ਕੇ ਗੁਜ਼ਾਰਾ ਕਰ ਲਾਂਗੇ। ਅਸੀਂ ਤਾਂ ਗੰਨੇ ਤੇ ਬਹੁਤ ਰੌਲਾ ਪਾਇਆ ਵੀ ਗੰਨਾ ਫਸਲ ਵੀ ਆ ਤੇ ਇੰਡਸਟਰੀ ਵੀ ਆ, ਇਹਦਾ ਮਿੱਲਾਂ ਲੱਗੀਆਂ ਹੋਈਆਂ।
ਹਾਂ
ਨਰਮਾ ਪੱਟੀ ਜਿਹੜੀ ਆ, ਕਪਾਹ ਨਰਮਾ ਵੀ ਆ ਤੇ ਨਰਮੇ ਦੇ ਆਧਾਰ ਤੇ ਸਨਅਤਾਂ ਵੀ ਲਾਈਆਂ ਜਾਂਦੀਆਂ, ਰੁਜ਼ਗਾਰ ਵੀ ਦਿੱਤਾ ਜਾ ਸਕਦਾ।
ਜੀ।
ਸੋ ਮੈਨੂੰ ਲੱਗਦਾ ਇਹ ਬਿਆਨ ਅੱਜ ਨਹੀਂ ਆ ਰਿਹਾ, ਇਹ ਲਗਾਤਾਰ ਆ ਰਹੇ ਨੇ ਔਰ ਉਹਨਾਂ ਨੇ ਭਾਜਪਾ ਦੇ ਦਬਾਅ 'ਚ, ਸੁਨੀਲ ਜਾਖੜ ਸਾਹਿਬ ਨੂੰ ਅਸੀਂ ਜਾਣਦੇ ਹਾਂ, ਉਹ ਨਹੀਂ ਇਹੋ ਜਿਹਾ ਬਿਆਨ ਦੇਤਾ, ਇਹ ਬੇਲੋੜੇ ਤੌਖਲੇ ਆ।
ਹੂੰ
ਇੱਕ ਬੰਨੇ ਜਿਹੜੀ ਸੈਲਰ ਇੰਡਸਟਰੀ ਆ, ਉਹ ਵੀ ਬਿਆਨ ਦੇਣ ਨੂੰ ਮਜਬੂਰ ਕਰਦੀ ਆ।
ਜੀ ਹੂੰ ਠੀਕ ਹੈ।
ਸੈਲਰ ਇੰਡਸਟਰੀ ਸਾਨੂੰ ਕਹਿੰਦੀ ਆ, ਠੀਕ ਆ, ਉਹਨਾਂ ਦੇ ਤੌਖਲੇ ਹੋਣੇ ਚਾਹੀਦੇ ਵੀ ਜੇ ਝੋਨਾ ਪੰਜਾਬ 'ਚ ਗਿਆ ਤੇ ਸਾਲੇ ਸੈਲਰਾਂ ਦਾ ਕੀ ਬਣੂਗਾ?
ਹੂੰ ਜੀ ਠੀਕ ਹੈ ਪੰਧੇਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।
ਬਹੁਤ ਕੁਛ ਆ ਇੱਥੇ ਪਿੱਛੇ। ਅਸੀਂ ਕਹਿੰਦੇ ਤੁਸੀਂ।
ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜੁੜੇ, ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਆਪਣਾ ਤਰਕ ਦਿੱਤਾ ਗਿਆ, ਪਰ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਪੰਜਾਬ ਦੇ ਲਈ ਨੁਕਸਾਨਦੇਹ ਹੈ, ਐਮਐਸਪੀ ਗਰੰਟੀ ਆਮਦਨ ਵਧਾਉਣ ਦੀ ਗਰੰਟੀ ਨਹੀਂ ਹੈ, ਜੋ ਸੁਨੀਲ ਜਾਖੜ ਦੇ ਵੱਲੋਂ ਆਪਣਾ ਤਰਕ ਦਿੱਤਾ ਜਾ ਰਿਹਾ ਹੈ।